ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਨੇ ਬੜੀ ਪੁਰਾਣੀ ਬਚਪਨ ਦੀ ਗੱਲ ਕੀਤੀ ਆ, ਮੈਂ ਤਾਂ ਦਸਮੇਸ਼ ਪਿਤਾ ਜੀ ਬਾਰੇ ਕੁਝ ਕਹਿਣਾ।
ਹਾਂਜੀ, ਬੋਲ ਕੇ ਜੀ ਬੋਲੋ।
ਵਕਤ ਹੈ ਵਗਦਾ ਪਾਣੀ ਵਾਂਗੂੰ, ਵਕਤ ਸਥਿਰ ਨਾ ਰਹਿੰਦਾ ਏ। ਵਕਤ ਹੈ ਵਗਦਾ ਪਾਣੀ ਵਾਂਗੂੰ, ਵਕਤ ਸਥਿਰ ਨਾ ਰਹਿੰਦਾ ਏ। ਅੱਜ ਤੇਰੇ ਕੋਲ, ਕੱਲ੍ਹ ਮੇਰੇ ਕੋਲ, ਹਰ ਥਾਂ ਉੱਠਦਾ ਬਹਿੰਦਾ ਏ। ਗਿਆ ਵਕਤ ਹੱਥ ਨਾ ਆਂਦਾ ਏ, ਪਿੱਛੋਂ ਹਰ ਕੋਈ ਪਿਆ ਪਛਤਾਂਦਾ ਏ। ਪਰ ਲੱਖਾਂ ਵਿੱਚੋਂ ਕੋਈ ਵਿਰਲਾ ਜਿਹੜਾ ਮੁੱਲ ਵਕਤ ਦਾ ਪਾਂਦਾ ਏ। ਗੁਜ਼ਰਦਾ ਜਾਂਦਾ ਏ, ਇਹ ਵਕਤ ਗੁਜ਼ਰਦਾ ਜਾਂਦਾ ਏ, ਹਰ ਇੱਕ ਨੂੰ ਰੋਜ਼ ਸਤਾਂਦਾ ਏ। ਪਰ ਲੱਖਾਂ ਵਿੱਚੋਂ ਕੋਈ ਵਿਰਲਾ ਜਿਹੜਾ ਮੁੱਲ ਵਕਤ ਦਾ ਪਾਂਦਾ ਏ।
ਬਹੁਤ ਅੱਛਾ।
ਡੁੱਬੀ ਜਾਂਦੀ ਹਿੰਦ ਨੂੰ ਬਚਾਇਆ ਬਾਜਾਂ ਵਾਲੇ ਨੇ, ਖਾਲਸੇ ਨੂੰ ਮੌਤ ਨਾਲ ਲੜਾਇਆ ਬਾਜਾਂ ਵਾਲੇ ਨੇ।
ਬਹੁਤ ਅੱਛੀ ਮਿਊਜ਼ਿਕ।
ਇੱਕ ਇੱਕ ਸਿੰਘ 1.25 ਲੱਖ ਵੈਰੀ ਨਾਲ ਲੜੇ, ਐਸਾ ਅੰਮ੍ਰਿਤ ਸੀ ਪਿਲਾਇਆ ਬਾਜਾਂ ਵਾਲੇ ਨੇ। ਚਿੜੀਆਂ ਤੋਂ ਬਾਜਾਂ ਨੂੰ ਤੁੜਾ ਕੇ ਮੇਰੇ ਸ਼ਹਿਨਸ਼ਾਹ ਨੇ ਚੋਜ ਕੀਤਾ ਜੱਗ ਤੇ ਨਿਰਾਲਾ। ਆਇਆ ਜੱਗ ਵਿੱਚ, ਆਇਆ ਜੱਗ ਵਿੱਚ ਕਲਗੀਆਂ ਵਾਲਾ, ਹੋਇਆ ਪੁੰਨਿਆਂ ਦੇ ਵਾਂਗ ਉਜਿਆਲਾ। ਆਇਆ ਜੱਗ ਵਿੱਚ ਕਲਗੀਆਂ ਵਾਲਾ।
ਵਾਹ, ਵਾਹ ਜੀ ਵਾਹ।
ਚਿਹਰਾ ਏਦਾਂ ਲੱਗੇ ਜਿੱਦਾਂ ਚੰਨ ਅਸਮਾਨ ਦਾ, ਦਿਲ ਵਿੱਚ ਦਰਦ ਲੁਕਾਇਆ ਏ ਜਹਾਨ ਦਾ। ਤੋਤਲੀ ਜ਼ਬਾਨ ਚੋਂ ਪਿਤਾ ਨੂੰ ਕਿਹਾ ਸੀਸ ਵਾਰੋ, ਕਿਹਾ ਪੰਡਤਾਂ ਨੇ ਇਹ ਹੈ ਰੂਪ ਭਗਵਾਨ ਦਾ। ਜ਼ਾਲਮਾਂ ਤੇ ਜਾਬਰਾਂ ਨੂੰ ਤੀਰਾਂ ਨਾਲ ਵਿੰਨ੍ਹ ਕਰੂ ਪਾਪ ਤੇ ਪਖੰਡ ਦਾ ਮੁਕਾਲਾ। ਆਇਆ ਜੱਗ ਵਿੱਚ, ਆਇਆ ਜੱਗ ਵਿੱਚ ਕਲਗੀਆਂ ਵਾਲਾ। ਨਾਜ਼ੁਕ ਮਾਸੂਮਾਂ ਤਾਈਂ ਨੀਹਾਂ 'ਚ ਖਿਲਾਰਿਆ, ਬੋਲੇ ਸੋ ਨਿਹਾਲ ਦਾ ਜੈਕਾਰਾ ਦੋਹਾਂ ਮਾਰਿਆ। ਛੱਡ ਦਿਓ ਸਿੱਖੀ, ਬਣੋ ਪੀਰ ਤੁਸੀਂ ਮੋਮਨਾਂ ਦੇ, ਫੜ ਕੇ ਕੁਰਾਨ ਕਾਜੀ ਆਖ ਆਖ ਹਾਰਿਆ। ਕਿਹਾ ਬੱਚਿਆਂ ਨੇ ਅਸੀਂ ਜਾਨਾਂ ਵਾਰ ਦੇਸ਼ ਉੱਤੋਂ ਕੱਢਣਾ ਏ ਪਾਪ ਦਾ ਦਿਵਾਲਾ। ਆਇਆ ਜੱਗ ਵਿੱਚ, ਆਇਆ ਜੱਗ ਵਿੱਚ ਕਲਗੀਆਂ ਵਾਲਾ, ਹੋਇਆ ਪੁੰਨਿਆਂ ਦੇ ਵਾਂਗ ਉਜਿਆਲਾ। ਆਇਆ ਜੱਗ ਵਿੱਚ ਕਲਗੀਆਂ ਵਾਲਾ।
ਵਾਹ ਜੀ ਵਾਹ।